ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਆਂ ਬਾਈ ਸਾਰੇ ਠੀਕ ਠਾਕ ਹੋਵੋਗੇ। ਲੋ ਬਾਈ, ਆ ਉਹੀ ਖੱਤਾ ਜਿਹੜਾ ਮੈਂ ਤੁਹਾਨੂੰ ਦਿਖਾਇਆ, ਜਿਹੜਾ ਬਾਹਿਆ ਸੀਗਾ, ਉੱਥੇ ਗਾਹਣ ਕਰ ਰਿਹਾ ਬਾਈ। ਅੱਜ ਇੱਥੇ ਆਪਾਂ ਨੇ ਪੀ ਆਰ ਇੱਕ ਸੌ ਛੱਬੀ ਲਾ ਦੇਣੀ ਆ, ਗਾਹਣ ਤਿਆਰ ਕਰ ਦੇਣਾ ਜਾਂ ਬਈਏ ਲਾਉਣਗੇ, ਬਸ ਇਹਨੂੰ ਤਿਆਰ ਕਰਕੇ ਛੱਡ ਦੇਣਾ। ਤੇ ਉੱਧਰ ਵੀ ਇੱਕ ਸੌ ਇਕੱਤੀ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ, ਉਹ ਵੀ ਬਾਉਣਾ ਹੀ ਪਊਗਾ। ਇਹ ਜਿਹੜੀ ਇਹਦੇ ਵਿੱਚ ਦਿਖ ਰਹੀ ਆ ਤੁਹਾਨੂੰ, ਇਹ ਸੀ ਕਿ ਬਈ ਪੂਸ਼ਾ ਸਿੱਧੀ ਬਿਜਾਈ ਕਰੀ ਹੋਈ ਸੀ। ਇਹ ਉਰਾਂ ਤਾਂ ਵਧੀਆ ਹੋਈ ਸੀ, ਪਰਲੇ ਪਾਸੇ ਇਹ ਖਰਾਬ ਹੋ ਗਈ ਸੀ, ਤਾਂ ਕਰਕੇ ਬਾਤੀ ਸੀ ਹੈ ਨਾ। ਇੱਥੋਂ ਪੱਟ ਕੇ ਆਪਾਂ ਨੇ ਉਧਰ ਲਾਤੀ, ਜਿੰਨਾ ਇਹ ਤੋਂ ਕੰਮ ਲੈਣਾ ਸੀਗਾ, ਜਿੰਨੀ ਕੁ ਲੋੜ ਸੀਗੀ ਆਪਾਂ ਨੇ ਇੱਥੋਂ ਪੱਟ ਲਈ ਸੀਗੀ। ਤੇ ਦੂਜੇ ਖੱਤਿਆਂ ਜਿੱਥੇ ਆਪਾਂ ਨੇ ਸਿੱਧੀ ਬਿਜਾਈ ਕਰੀ ਹੋਈ, ਜਿੱਥੇ ਘੱਟ ਲੱਗਦੀ ਉੱਥੇ ਡੱਕੇ ਲਾਤੇ ਸੀ ਆਪਾਂ ਨੇ ਉਰੋਂ, ਹੈ ਨਾ। ਤੇ ਬਸ ਅੱਜ ਇਹਨੂੰ ਵਾਹ ਦਾਂਗੇ ਹੁਣ। ਕੱਦੂ ਕਰਨ ਲੱਗਿਆ, ਗਾਹਣ ਕਰਨ ਲੱਗਿਆ, ਕਈ ਬਾਈ ਕੱਦੂ ਕਹਿ ਦਿੰਦੇ ਆ, ਸਾਡੇ ਇੱਧਰ ਗਾਹਣ ਕਹਿ ਦਿੰਦੇ ਆ, ਹਨਾ। ਤੇ ਬਸ ਇਹ ਵੀ ਦੂਜੇ ਲੋਟ ਲਾਣੇ ਆ, ਫਿਰ ਆਪਣਾ ਕੰਮ ਜੀਰੀ ਦਾ ਫਾਈਨਲ ਹੋ ਜਾਊਗਾ ਜੀ ਅੱਜ। ਦੇਖੋ ਬਾਈ, ਦਰਖਤ ਚੈੱਕ ਕਰਾਵਾਂ ਤੁਹਾਨੂੰ ਮੈਂ। ਆਹ ਦੇਖੋ, ਆਹ ਇੱਕ ਸੌ ਛੱਬੀ ਆ, ਜਿੱਥੇ ਕੱਲ ਇੱਥੇ ਕੱਖ ਜ਼ਿਆਦੇ ਨੇ ਆ, ਇੱਥੇ ਇੰਨੀ ਜਗ੍ਹਾ ਦੇ ਵਿੱਚ ਹੱਥੀਂ ਲਾਉਣੀ ਆ, ਹੈ ਨਾ। ਤੇ ਆਹ ਦੇਖੋ ਅੰਬ, ਇੱਧਰ ਵੀ ਅੰਬ, ਆਹ ਅਮਰੂਦ ਸੀਗਾ, ਆਹ ਗਾਹਾਂ ਵੱਟ ਤੇ ਅਮਰੂਦ ਨੇ, ਉੱਧਰ ਉਹ ਅੰਬ ਖੜਾ ਹੈ ਨਾ। ਇਹ ਸਾਰੇ ਹੀ ਦਰਖਤ ਇੱਥੇ ਇਕੱਠੇ ਜਿਹੇ ਕਰਕੇ ਲਾਏ ਹੋਏ ਨੇ, ਫਲਾਂ ਵਾਲੇ ਨੇ ਸਾਰੇ ਹੀ। ਠੀਕ ਹੈ ਜੀ। ਜਿਹੜੇ ਬਾਈ ਇੱਕ ਦਿਨ ਮੈਂ ਦੂਜੇ ਖੇਤ ਦੀ ਵੀਡੀਓ ਪਾਈ ਸੀਗੀ, ਉੱਥੇ ਕਹਿੰਦੇ ਸੀ ਨਾ ਵੀ ਬਾਈ ਦਰਖਤ ਦਰੁਖਤ ਲਾਓ। ਉੱਥੇ ਬਾਈ ਪਹਿਲਾਂ ਜਗ੍ਹਾ ਹੀ ਨਹੀਂ ਹੁੰਦੀ ਸੀ, ਹੁਣ ਐਤਕੀ ਜਗ੍ਹਾ ਕਰੀ ਆ, ਉੱਥੇ ਦੋ ਤਿੰਨ ਲਾਏ ਵੀ ਸੀਗੇ ਪਿਛਲੇ ਸਾਲ, ਉਹ ਹੌਲੀ ਹੌਲੀ ਗਰੋ ਕਰਨਗੇ। ਬਾਕੀ ਆਪਣਾ ਉਹ ਖੂਹ ਦਾ ਤੌੜ ਦੇਖ ਲਓ, ਉੱਥੇ ਵੀ ਐਨ ਪੂਰਾ ਵਧੀਆ ਦਰਖਤਾਂ ਦਾ ਝੁੰਡ ਖੜਾ। ਉਹ ਵਿਚਾਰਾ ਅੰਬ ਜਿਹੜਾ ਮੈਂ ਤੁਹਾਨੂੰ ਕੱਲ ਦਿਖਾਇਆ ਹੀ ਸੀਗਾ, ਉਹ ਸੁੱਕ ਗਿਆ। ਆ ਜੀਰੀ ਬਈ ਆਹ ਤੁਹਾਨੂੰ ਰੋਜ਼ ਵਾਂਗੇ ਦਿਖਦੀ ਹੋਊਗੀ, ਹੈ ਨਾ। ਰੋਜ਼ ਇੱਥੇ ਦੀ ਲੰਘਦੇ ਤਕਰੀਬਨ ਉਰੇ ਦੀ ਇੱਥੇ ਦੀ ਵੀਡੀਓ ਬਣਦੀ ਹੋ ਆ। ਤੁਸੀਂ ਇਹਦੇ ਵਿੱਚ ਫਰਕ ਦੇਖਿਓ, ਰੋਜ਼ ਹਰੇਕ ਵੀਡੀਓ 'ਚ ਕਿੰਨਾ ਫਰਕ ਪੈਂਦਾ ਜਾਂਦਾ। ਰੋਜ਼ ਗਰੋਥ ਹੋ ਰਹੀ ਹੈ ਇਹਦੀ, ਐਨ ਪੂਰੀ ਵਧੀਆ ਹੋ ਗਈ ਦੇਖੋ ਐਨ, ਹੈਨਾ। ਇਹ ਪਹਿਲਾਂ ਦੋ ਕੁ ਦਿਨ ਪਹਿਲਾਂ ਸਿੱਧੀ ਸੌੜੀ ਜੀ ਤੇ ਨਾਲ ਵਿੱਚ ਲਾ ਲਓ ਵੀ ਪੀਲੀ ਪੀਲੀ ਜੀ ਲੱਗਦੀ ਸੀ। ਇਹ 'ਚ ਤੁਹਾਨੂੰ ਕੱਲ ਦੱਸਿਆ ਸੀਗਾ, ਇਹ 'ਚ ਜਿੰਕ ਲੋਹੇ ਦੀ ਸਪਰੇਅ ਕਰੀ ਸੀ, ਐਨ ਪੂਰੀ ਦੇਖੋ ਟੋਪੋ ਟੌਪ ਹੋ ਗਈ। ਇਹ ਪਹਿਲਾਂ ਪਹਿਲਾਂ ਜੇ ਐ ਕੱਲੀ ਕੱਲੇ ਜੇ ਡੱਕੇ ਖੜੇ ਸੀਗੇ। ਇੱਥੇ ਦੀ ਟਰੈਕਟਰ ਲੰਘਾਇਆ ਹੈਗਾ ਆਹ ਖੱਤੇ 'ਚ ਕੱਦੂ ਕਰਨ ਵਾਸਤੇ, ਗਾਹਣ ਕਰਨ ਵਾਸਤੇ, ਇੱਥੇ ਬਾਅਦ 'ਚ ਡੱਕੇ ਲੱਗ ਜਾਣਗੇ ਬਸ। ਆਇਆ ਜੀ ਆਪਣੀ ਛੱਬੀ ਦੀ ਪੌਦ ਜਿਹੜੀ ਇੱਥੇ ਆਪਾਂ ਉੱਥੇ ਲਾਉਣੀ ਆ, ਉਹ ਸਾਹਮਣੇ ਗਾਹਣ ਕਰਿਆ ਹੋਇਆ। ਤੇ ਇਹਦਾ ਵੀ ਆ ਹੁਣ ਸ਼ਾਮ ਨੂੰ ਕਲਿਆਣ ਕਰ ਦੇਣਾ, ਇਹ ਵੀ ਬਾਉਣੀ ਪਊਗੀ, ਕਿਉਂਕਿ ਇੱਧਰ ਤਾਂ ਦੇਖੋ ਵਧੀਆ ਲੱਗਦੀ ਹੈ ਨਾ ਖੜੀ, ਤੇ ਮੈਂ ਤੁਹਾਨੂੰ ਪਰਾਂ ਦਿਖਾਉਣਾ, ਉੱਧਰ ਜਮਾਂ ਹੀ ਖਰਾਬ ਹੋ ਜਾਂਦੀ ਹੈ ਇਹ। ਇਹ ਪਿਛਲੇ ਸਾਲ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਹੋ ਗਿਆ ਸੀ। ਇੱਧਰ ਆਪਣਾ ਫਾਰਮ ਤੇ ਕੰਮ ਚੱਲ ਰਿਹਾ, ਫਾਰਮ ਰੈਨੋਵੇਟ ਹੋ ਰਿਹਾ ਇਹ। ਇੱਥੇ ਪਹਿਲਾਂ ਚਾਦਰਾਂ ਦੀਆਂ ਚੋਈ ਜਾਂਦੀਆਂ, ਇੱਥੇ ਹੁਣ ਲੈਂਟਰ ਪਾਇਆ ਸੀਗਾ। ਠੀਕ ਹੈ ਜੀ, ਉਧਰੋਂ ਦਿਖਾਉਣਾ ਮੈਂ ਤੁਹਾਨੂੰ। ਆਹ ਲੋ ਬਈ, ਆਹ ਦੇਖੋ, ਆਹ ਪ੍ਰੋਬਲਮ ਆ ਇਹਦੇ ਵਿੱਚ। ਉਧਰ ਤਾਂ ਦੇਖੋ ਕਿੰਨੀ ਵਧੀਆ ਲੱਗਦੀ ਸੀ ਖੜੀ ਹੈ ਨਾ, ਤੇ ਇੱਧਰਲਾ ਪਾਸਾ ਤੇ ਜੇ ਮੈਂ ਤੁਹਾਨੂੰ ਦਿਖਾਵਾਂ ਉਹ ਪਰਾਂ ਸਿਰੇ ਸਿਰੇ ਪਰਲੇ ਪਾਸੇ ਇਹ ਇਦਾਂ ਖਰਾਬ ਹੋ ਜਾਂਦੀ ਆ। ਇਹ ਤਾਂ ਬਾਲੀ ਉਹ ਘੱਟ ਆ, ਤਾਂ ਕਰਕੇ ਇਹ ਵੀ ਸ਼ਾਮ ਨੂੰ ਇਹਨੂੰ ਵੀ ਕੱਦੂ ਕਰ ਦੇਣਾ, ਗਾਣ ਮਾਰ ਦੇਣਾ, ਇਹ ਵੀ ਕੱਲ ਨੂੰ ਲੱਗਦੀ ਹੋ ਜੂਗੀ ਆਪਣੀ।